ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮੇਰੀ ਯੂਟਿਊਬ ਫੈਮਿਲੀ। ਤੇ ਇਹ ਸਾਡੇ ਬਣਦਾ ਪਿਆ ਮਕਾਨ ਜੀ, ਤੇ ਮੇਰੇ ਜਿੰਨੇ ਵੀ ਬੂਟਿਆਂ ਨਾਲ ਮੈਨੂੰ ਬਹੁਤ ਪਿਆਰ ਆ, ਤੇ ਉਹ ਪਏ ਨੇ ਬਾਹਰ। 4-5 ਦਿਨ ਹੋ ਗਏ ਪਾਣੀ ਦੇ ਹੋਇਆ, ਇੰਨੇ ਫੁੱਲ ਆਏ ਹੋਏ ਨੇ, ਇੰਨੇ ਫੁੱਲ ਆਏ ਹੋਏ ਨੇ, ਤੇ ਮੈਂ ਕੁਛ ਤਾਂ ਗੁਆਂਢੀਆਂ ਦੇ ਘਰ ਰੱਖਤੇ। ਤੇ ਅੱਜ ਤੁਹਾਨੂੰ ਦਿਖਾਈਏ ਫੁੱਲ, ਤੇ ਦਿਖਾਈਏ ਨਾਲੇ ਘਰ ਵਿੱਚ ਕਿੰਨਾ ਮਤਲਬ ਕਿ ਪਿਆ ਹੋਇਆ, ਗਾਹ ਪਿਆ ਹੋਇਆ, ਮੂਹਰੇ ਬੱਲੀਆਂ ਲੱਗ ਗਈਆਂ ਬਹੁਤ ਜ਼ਿਆਦਾ, ਹੁਣ ਲੰਘਣਾ ਵੀ ਮੁਸ਼ਕਲ ਆ। ਚਲੋ ਦਿਖਾਉਂਦੇ ਹਾਂ ਤੁਹਾਨੂੰ। ਇਹ ਆ ਲਓ ਜੀ, ਇਹ ਉੱਪਰ ਵੀ ਨੇ ਤੇ ਇਹ ਵੀ ਨੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਫੁੱਲ ਬੂਟੇ। ਬਾਹਰ ਨਿਕਲ ਆਈ ਮੈਂ। ਇਹ ਦੇਖੋ ਜੀ ਕਿ ਇਹ ਕਿੰਨਾ ਸੋਹਣਾ ਹੈ ਨਾ ਬੂਟਾ। ਇਹ ਦੇਖੋ ਕਿੰਨਾ ਪਿਆਰਾ। ਇੱਕ ਵਿੱਚ ਵੀ ਆ, ਬਹੁਤ ਸੋਹਣਾ ਲੱਗਿਆ। ਇਹ ਗੇਂਦੇ ਦੇ ਲੱਗੇ ਨੇ, ਆਹ ਦੇਖੋ ਇਹ ਵਿੱਚ ਪੁਦੀਨਾ, ਇਹ ਹੈਗੇ ਨੇ ਗੇਂਦੇ ਦੇ ਫੁੱਲ। ਇਹ ਦੱਸੋ ਕੀ ਆ? ਇਹ ਹੈਗਾ ਅਮਰੂਦ। ਇਹ ਤਾਂ ਵੈਸੇ ਬੱਚੇ ਬੱਚੇ ਨੂੰ ਪਤਾ ਹੈ। ਤੇ ਆਹ ਦਿਖਾਉਂਦੇ ਆ ਤੁਹਾਨੂੰ ਗੇਂਦੇ ਦੇ ਫੁੱਲ। ਵਾਹ, ਉਹਦੇ ਇਹ ਹੈਗੇ ਨੇ ਗੁਲਾਬ। ਦੇਖੋ ਕਿੱਡਾ ਖਿੜਿਆ, ਇੱਕੋ ਹੀ ਗੁਲਾਬ ਦਾ ਫੁੱਲ ਹੈ ਸੱਤ ਕਲੀਆਂ ਨਾਲ। ਇਹ ਵਾਲਾ ਸੱਤ ਕਲੀਆ ਸਦਾ ਬਹਾਰ। ਤੇ ਇਹ ਹੈਗੇ ਗੁਲਾਬ ਦੇ ਫੁੱਲ। ਵਾਹ, ਪੂਰਾ ਹੀ ਭਰਿਆ ਪਿਆ। ਇਸ ਮਿਸਤਰੀ ਆ ਗਏ ਵਿੱਚੇ, ਉਹ ਲੰਘ ਗਿਆ ਮਿਸਤਰੀ। ਆ ਇੱਕ ਆਹ ਲੰਘ ਗਿਆ। ਇਹ ਪਏ ਨੇ ਕੁਛ, ਆਹ ਘੋੜੀ ਪਈ ਆ ਵਿਚਾਰੀ, ਜਿਨ੍ਹਾਂ ਪਰ ਕੰਮ ਕਰਦੇ ਮਿਸਤਰੀ ਖੜ੍ਹ ਕੇ। ਆਹ ਮੈਂ ਰੱਖੇ ਹੋਏ ਨੇ ਆਪਣੇ ਗੁਆਂਢੀਆਂ ਦੇ ਬੂਟੇ, ਦੇਖੋ ਸਾਰੇ। ਫਿਰ ਮੈਂ ਥੋੜ੍ਹੇ ਜਗ੍ਹਾ ਨਹੀਂ ਸੀ ਨਾ ਉੱਥੇ। ਇਹ ਦੇਖੋ, ਇੱਕ ਇਹ ਹੋ ਗਿਆ ਕਿ ਦੇਖੋ ਕਿੰਨੇ ਸੋਹਣੇ ਨੇ ਨਾ ਸਾਰੇ। ਹਜੇ ਸਾਤੋਂ ਇੰਨੀ ਸਾਂਭ ਵੀ ਨਹੀਂ ਹੋ ਰਹੀ, ਪਰ ਮੈਂ ਤਾਂ ਰੋਜ਼ ਹੀ ਦੇਖਦੀ। ਵੈਸੇ ਸਾਡੇ ਪੜੋਸੀ ਵੀ ਬਹੁਤ ਚੰਗੇ ਨੇ, ਵੀ ਪਾਣੀ ਪਾਉਂਦੇ ਨੇ। ਇਹ ਦੇਖੋ ਵਿੱਚ ਉਹਨਾਂ ਦੇ ਇਹ ਨੀਲੇ ਕਲਰ ਦੇ ਫੁੱਲ ਨਿਕਲੇ ਹੋਏ ਨੇ, ਕਿੰਨੇ ਸੋਹਣੇ ਹੈ ਨਾ। ਇਹ ਦੇਖੋ ਇੱਕ ਇਹ ਪਏ ਨੇ। ਤੇ ਬਾਕੀ ਤੁਹਾਨੂੰ ਦਿਖਾਈਏ, ਉਹ ਵੀ ਪਏ ਨੇ, ਉਹ ਸਾਹਮਣੇ ਵੀ ਮੈਂ ਰੱਖਤੇ। ਥੋੜ੍ਹੇ ਜਿਹੇ ਉਹਨਾਂ ਦੇ ਨੇ, ਥੋੜ੍ਹੇ ਜਿਹੇ ਮੇਰੇ ਨੇ ਵਿੱਚ, ਹੈ ਨਾ ਜੀ। ਆਹ ਦੇਖੋ ਸਾਡੇ ਦਰਵਾਜ਼ੇ ਪਏ, ਉੱਪਰ ਅਸੀਂ ਕਮਰਾ ਪਾਉਣਾ ਹੈ, ਮੂਹਰੇ ਪਹਿਲਾਂ ਪਾਇਆ। ਉਹ ਤੇ ਫਿਰ ਲਸਣ ਵੀ ਬੀਜਿਆ ਖਰਾਬ ਹੋ ਗਿਆ ਵਿੱਚ, ਇਹਨਾਂ ਨੇ ਤਾਂ ਭਾਈ ਉਹ ਸਿੱਟਤਾ, ਰੇਤਾ ਸਿੱਟਤਾ ਵਿੱਚ, ਬੀਜਿਆ ਸਮਾਨ ਮੇਰਾ। ਉਹ ਪਰੇ ਲਸਣ ਪਿਆ ਸੀਗਾ, ਲਸਣ ਵੀ। ਥੋੜ੍ਹੇ ਬੂਟੇ ਖਰਾਬ ਹੋ ਗਏ ਸੀ, ਬਾਲਟੀਆਂ ਟੁੱਟ ਗਈਆਂ ਸੀ, ਫਿਰ ਮੈਂ ਇਹਨਾਂ ਦੇ ਵਿੱਚ ਲਾ ਤੇ। ਮੈਂ ਕਿਹਾ ਚੱਲ ਇੱਥੇ ਲਾ ਦਿੰਦੇ ਆਪਾਂ, ਹੈ ਨਾ, ਬੂਟਿਆਂ ਨੂੰ। ਇਹਨੂੰ ਵੀ ਇੱਕ ਫਲਾਵਰ ਨਿਕਲਿਆ ਹੋਇਆ ਛੋਟਾ ਜਿਹਾ, ਇਹ ਦੇਖੋ, ਗੁੜੇਲ ਦਾ ਹੈ ਨਾ। ਹਾਂ, ਖਲਾਰਾ ਬਹੁਤ ਪੈ ਜਾਂਦਾ, ਮਕਾਨ ਬਣਾਉਣੇ ਬੜੇ ਔਖੇ ਨੇ। ਮੈਂ ਅੱਗੇ ਵੈਸੇ ਵੀਡੀਓ ਪਾਈ ਸੀ। ਤੇ ਇਹ ਉਹ ਲੈ, ਮਿਸਤਰੀ ਵੀ ਖੜ੍ਹਾ ਉੱਪਰ ਵਿਚਾਰਾ।
ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਆਏ ਨੇ ਆਹ ਵਾਲੇ। ਮੈਂ ਤਾਂ ਗੁਲਾਬ ਨੂੰ ਇੰਨੇ ਫੁੱਲ ਲੱਗੇ ਨੇ, 1, 2, 3, 4, 5, 6, 7, 8, 9, 10, 11, 12, 13 ਫੁੱਲ ਲੱਗੇ ਹੋਏ ਨੇ। 13 ਫੁੱਲ ਇੱਕ ਨੂੰ ਦੇਖ ਲਓ, 13। ਤੇ ਬਾਕੀ ਆਹ ਡੋਡੀਆਂ ਦੇਖ ਲਓ, ਫੇਰ ਆਈਆਂ ਹੋਈਆਂ। ਇਹ ਦੇਖੋ ਕਿੰਨੀਆਂ ਆਈਆਂ ਹੋਈਆਂ ਹੈ ਨਾ। ਇਹ ਆਹ ਮੈਨੂੰ ਬੜਾ ਆ ਰਿਹਾ ਵੀ ਆਪਣੇ ਬੂਟੇ ਦੇਖਾਂ, ਇੱਕ ਆਹ ਲੱਗਿਆ ਹੋਇਆ, ਦੇਖ ਕਿੰਨਾ ਸੋਹਣਾ ਹੈ ਨਾ। ਪੂਰਾ ਖਲਾਰਾ ਦੇਖੋ। ਅਸੀਂ ਤਾਂ ਭਾਈ ਉਹ ਵੀ ਲਾ ਦਿੱਤਾ ਇੱਕ, ਬਈ ਕਾਲੇ ਜਿਹੇ ਮੂੰਹ ਵਾਲੇ ਨਜ਼ਰ ਨਾ ਲੱਗ ਜਾਵੇ ਸਾਡੇ ਮਕਾਨ ਨੂੰ, ਛੋਟੇ ਜਿਹੇ ਨੂੰ, ਹੈ ਨਾ। ਇਹ ਮੇਰਾ ਲਾਇਆ ਬਿਲ ਪੱਤਰ। ਇਹ ਲੋਕ ਸ਼ਿਵ ਜੀ ਦੀ ਪੂਜਾ ਵੀ ਕਰਦੇ ਨੇ, ਕਈ ਵਾਰ ਸ਼ਿਵ ਜੀ ਬਿਲ ਪੱਤਰ ਚੜ੍ਹਦੇ ਨੇ ਸ਼ਿਵਲਿੰਗ ਪਰ, ਹੈ ਨਾ, ਸੋਮਵਾਰ ਨੂੰ ਚੜ੍ਹਾਉਂਦੇ ਨੇ। ਆਹ ਦੇਖੋ, ਇਹ ਦੇਖੋ, ਇਹ ਮੈਨੂੰ ਵਧੀਆ ਲੱਗਦਾ ਇਹ ਵੀ ਬੂਟਾ ਬਹੁਤ ਜ਼ਿਆਦਾ। ਇਹ ਦੇਖੋ, ਹੁਣ ਦੇਖ ਲਓ ਕਿੰਨਾ ਖਲਾਰਾ ਪਿਆ, ਪੂਰੀ ਸੜਕ 'ਚ ਖਲਾਰਾ ਪਾਇਆ ਹੋਇਆ ਸੀ ਤਾਂ ਕੁਰਸੀਆਂ ਕਿਤੇ। ਇਹ ਵੀ ਹੁੰਦਾ ਵੀ ਕੋਈ ਕਹਿ ਵੀ ਨਾ ਦੇਵੇ ਤੁਸੀਂ ਇੰਨਾ ਖਲਾਰਾ ਪਾਇਆ ਹੋਇਆ, ਪਰ ਮਕਾਨਾਂ ਦੇ ਖਲਾਰੇ ਬਣ ਜਾਂਦੇ ਨੇ ਨਾ, ਕੀ ਕਰੀਏ, ਮਕਾਨ ਬਣਾਉਣੇ ਭਾਈ ਬਹੁਤ ਔਖੇ ਨੇ। ਚਲੋ ਤਕੜੇ ਬੰਦੇ ਦਾ ਨਹੀਂ ਮਹਿਸੂਸ ਹੁੰਦਾ, ਮਾਤੜ ਸਾਈ ਨੂੰ ਬਹੁਤ ਔਖਾ ਅੱਜ ਕੱਲ੍ਹ ਬਣਾਉਣੇ, ਹੈ ਨਾ। ਚਲੋ ਠੀਕ ਹੈ ਜੀ, ਤੁਹਾਨੂੰ ਦਿਖਾ ਤਾ ਜੇ ਪੂਰਾ।